ਮੈਂ মিডিਆ ਦਾ ਰੇਣੀਆ ਦੋਸਤ ਮੈਂ মিডিਆ ਦਾ ਰੇਣੀਆ ਚਾਹੇ ਪੇਪਰ মিডিਆ ਹੈ ਚਾਹੇ ਇਲੈਕਟ੍ਰੋਨਿਕ মিডিਆ ਹੈ ਸਖਸ਼ਤ ਪਰਨਾਮ ਹੈ ਤੁਹਾਨੂੰ মিডিਆ ਵਾਲਿਆਂ ਨੂੰ ਧੰਨਵਾਦ ਕਰੂੰਗਾ ਸਾਰੀ মিডিਆ ਦਾ ਦਿਲੋਂ ਧੰਨਵਾਦ ਕਰੂੰਗਾ ਕਿ ਜੇ ਤੁਸੀਂ ਮੇਰੀ ਆਵਾਜ਼ ਬੁਲੰਦ ਨਾ ਕਰਦੇ ਤਾਂ ਇਹ ਮੌਨ ਕੀ ਨਾ ਹੁੰਦਾ ਬਿਲਕੁਲ ਦੋਸਤ ਪਿਛਲੇ ਕਈ ਸਾਲ ਤੋਂ ਤਰੁੰਦਾਰ ਜੋ ਦਰਦ ਸੀ ਮੈਂ ਦਰਦ ਕਹਿੰਦਾ ਮੈਨੂੰ ਡੀਸੀ ਮੈਨਮ ਦੇ ਏਡੀਸੀ ਸਾਹਿਬ ਵੱਲੋਂ ਖੰਨਾ ਦੇ ਨਗਰ ਨਿਗਮ ਦੇ ਵਿੱਚ ਕਲਰਕ ਦੀ ਪੋਸਟ ਤੇ ਇਹਨਾਂ ਨੇ ਕੱਲ ਮੈਨੂੰ ਜੁਆਇਨ ਕਰਾਇਆ ਧਾਰੀਆਂ ਦਾ ਨੌਜਵਾਨਾਂ ਦਾ ਦਰਦ ਸੀਗਾ ਜਿਹੜਾ ਉਸ ਦਿਨ ਇਸ ਤਰੀਕੇ ਨਾਲ ਜ਼ਾਹਰ ਹੋਣਾ ਪਿਆ ਦੇ ਇਨਸਪੀਰੇਸ਼ਨ ਹੈ ਤੈਨੂੰ ਦੇਖੇ ਤੈਨੂੰ ਕੈਮਰੇ ਦੇ ਅੱਗੇ ਲੱਖਾਂ ਨੌਜਵਾਨ ਦੇਖਦੇ ਹੋਣਗੇ ਲੱਖਾਂ ਨੌਜਵਾਨ ਦੇਖਦੇ ਹੋਣਗੇ ਪਰ ਉਹਦੀ ਮਿਹਨਤ ਨੂੰ ਇੱਥੇ ਬੂਡ ਪਾਕਸ਼ਾ ਵੀ ਕਰਨੀਆਂ ਪਈਆਂ ਔਰ ਮੈਂ ਨੌਜਵਾਨਾਂ ਨੂੰ ਵੀ ਕਹਾਂਗਾ ਕਿ ਆਪਣੇ ਹੱਕ ਲਈ ਆਵਾਜ਼ ਚੁੱਕੋ ਮਾਣ ਹੈ ਪੰਜਾਬ ਨੂੰ ਦੇਸ਼ ਨੂੰ ਤੇਰੇ ਤੇ ਯਾਰਾ ਮਾਣ ਕੌਣ ਕਹਿੰਦਾ ਵਾ ਕਿ ਜੇ ਤੁਹਾਡੀ ਆਵਾਜ਼ ਸੱਚੀ ਹੋਵੇ ਅੱਛੀ ਹੋਵੇ ਜਜ਼ਬਾ ਹੋਵੇ ਜਨੂੰਨ ਹੋਵੇ ਤਾਂ ਸੁਣੀ ਨਹੀਂ ਜਾਂਦੀ ਅੱਗੇ ਤੋਂ ਕਹਿਣਾ ਵੀ ਨਹੀਂ ਤੂੰ ਹੈਂਡੀਕੈਪ ਹੈ ਹੈਂਡੀਕੈਪ ਉਹ ਹੁੰਦਾ ਹੈ ਜਿਹੜਾ ਸਭ ਕੁਝ ਹੁੰਦੇ ਹੋਏ ਵੀ ਕੁਝ ਨਹੀਂ ਕਰ ਪਾਂਦਾ ਮੈਂ ਤਰੁ ਨੂੰ ਕਹਾਵਾਂਗਾ ਜੇ ਇਹਨੂੰ ਦਾ ਹੱਕ ਮਿਲਿਆ ਤੇ ਹੋਰਾਂ ਨੂੰ ਵੀ ਉਹ ਹੱਕ ਮਿਲੇ ਪਰ ਪੰਜਾਬ ਦੇ ਖਿਡਾਰੀਆਂ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ ਭਾਰਤ ਮਾਤਾ ਦੀ ਜੈ ਭਾਰਤ ਮਾਤਾ ਦੀ ਜੈ ਇੰਡੀਆ ਇੰਡੀਆ ਭਾਰਤ ਭਾਰਤ ਦੇਸ਼ ਲਈ ਬਿਲਕੁਲ ਦੋਸਤ ਪਿਛਲੇ ਕਈ ਸਾਲਾਂ ਤੋਂ ਤਰੁੰਦਾ ਜੋ ਦਰਦ ਸੀਗਾ ਮੈਂ ਦਰਦ ਕਹਾਂਗਾ ਮੈਂ ਹੁਣ ਵੀ ਇਹੀ ਕਹਿਣਾ ਵਾ ਕਿ ਜੇ ਕਿਸੇ ਨੂੰ ਮੇਰੀ ਕੋਈ ਕਈ ਗੱਲ ਮਾੜੀ ਲੱਗੀ ਹੋਵੇ ਤਾਂ ਉਹ ਮaaf ਕਰ ਦਿਓ ਕਿਉਂਕਿ ਮੈਂ ਗੁੱਸੇ 'ਚ ਨਹੀਂ ਕਹਾਂਗਾ ਗੁੱਸੇ 'ਚ ਨਹੀਂ ਦਰਦ 'ਚ ਸੀਗਾ ਦਰਦ 'ਚ ਸੀਗਾ ਤਰੂੰ ਨੂੰ ਕਿਉਂਕਿ ਦਰਦ ਸਿਰ ਤਰੂੰ ਦਾ ਦਰਦ ਨਹੀਂ ਸੀਗਾ ਉਹ ਦਰਦ ਪੰਜਾਬ ਦੇ ਲੱਖਾਂ ਕਰੋੜਾ ਖਿਡਾਰੀਆਂ ਦਾ ਨੌਜਵਾਨਾਂ ਦਾ ਦਰਦ ਸੀਗਾ ਜਿਹੜਾ ਉਸ ਦਿਨ ਇਸ ਤਰੀਕੇ ਨਾਲ ਜ਼ਾਹਿਰ ਹੋਣਾ ਪਿਆ ਸਾਨੂੰ ਕਰਨਾ ਪਿਆ ਇੱਥੇ ਬੂਡ ਪਾਲਸ਼ਾਂ ਵੀ ਕਰਨੀਆਂ ਪਈਆਂ ਔਰ ਮੈਂ ਨੌਜੋਵਾਨਾਂ ਨੂੰ ਵੀ ਕਹਾਂਗਾ ਕਿ ਆਪਣੇ ਹੱਕ ਲਈ ਆਵਾਜ਼ ਚੁੱਕੋ ਕੌਣ ਕਹਿੰਦਾ ਕਹਿੰਦਾ ਵਾ ਕਿ ਜੇ ਤੁਹਾਡੀ ਆਵਾਜ਼ ਸੱਚੀ ਹੋਵੇ ਅੱਛੀ ਹੋਵੇ ਜਜ਼ਬਾ ਹੋਵੇ ਜਨੂਨ ਹੋਵੇ ਤਾਂ ਸੁਣੀ ਨਹੀਂ ਜਾਂਦੀ ਆ ਤੁਹਾਡੇ ਸਾਹਮਣੇ ਤਰुण ਨੂੰ ਆਊਟਸੋਰਸ ਤੇ ਅੱਜ ਨੌਕਰੀ ਮਿਲੀ ਹੈ ਉਹ ਕਹਿੰਦੇ ਦਈ ਨੂੰ ਜਾਗਤਾ ਲੱਗੀ ਹੈ ਹੈਨਾ ਅੱਜ ਨੂੰ ਨੌਕਰੀ ਮਿਲੀ ਹੈ ਖੰਨਾ ਦੇ ਵਿੱਚ ਨਗਰ ਨਿਗਮ ਦੇ ਵਿੱਚ ਕਲਰਿਕ ਦੀ ਮਿਲੀ ਆਊਟਸੋਰਸ ਤੇ ਚਾਹੇ ਮਿਲੀ ਹੈ ਪੱਕੀ ਨਹੀਂ ਮਿਲੀ ਸਰਕਾਰੀ ਨਹੀਂ ਮਿਲੀ ਮੈਂ ਠੀਕ ਕਹਿ ਰਿਹਾ ਤਰुण ਸੋ ਮੈਂ ਉਮੀਦ ਕਰਦਾ ਕਿ ਇਹ ਉਮੀਦ ਦੀ ਕਿਰਨ ਜਿਹੜੀ ਜਾਗੀ ਹੈ ਇਹ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਕਹਾਂਗਾ ਕਿ ਇਹ ਅਗਨੀ ਬਣ ਕੇ ਪੂਰੇ ਪੰਜਾਬ ਦੇ ਵਿੱਚ ਜਿਵੇਂ ਮੈਂ ਤਰຸນ ਨੂੰ ਕਹਾਵਾਂਗਾ ਜੈਨੂੰ ਦਾ ਹੱਕ ਮਿਲਿਆ ਤੇ ਹੋਰਾਂ ਨੂੰ ਵੀ ਉਹ ਹੱਕ ਮਿਲੇ ਔਰ ਪੰਜਾਬ ਦੇ ਖਿਡਾਰੀਆਂ 'ਤੇ ਵੱਲ ਵਿਸ਼ੇਸ਼ ਤੌਰ ਤੇ ਧਿਆਨ ਦਿੱਤਾ ਜਾਵੇ ਕਿਉਂਕਿ ਇਹ ਖਿਡਾਰੀ ਜਿਹੜੇ ਹੈਗੇ ਹਨ ਤੁਸੀਂ ਸੋਚ ਨਹੀਂ ਸਕਦੇ ਕਿਸ ਜਜ਼ਬੇ ਦੇ ਨਾਲ ਖੇਡਦੇ ਆ ਔਰ ਸਿਰਫ ਇੱਕੋ ਚੀਜ਼ ਲਈ ਖੇਡਦੇ ਆ ਇੰਡੀਆ ਇੰਡੀਆ ਭਾਰਤ ਭਾਰਤ ਦੇਸ਼ ਲਈ ਇਹ ਪੈਸ਼ਨ ਇਹ ਜਜ਼ਬਾ ਤਾਂ ਹੀ ਬਰਕਰਾਰ ਰਹੇਗਾ ਜੇ ਸਾਡੀਆਂ ਸਰਕਾਰਾਂ ਸਾਡੀਆਂ ਸਰਕਾਰਾਂ ਸਾਥ ਦੇਣਗੀਆਂ ਮੈਂ ਫੇਰ ਕਹਾਂਗਾ ਤਰੁੰ ਦਾ ਸਾਥ ਦੇਣ ਵਾਲੇ ਸਾਰੇ ਹੀ ਅਜ਼ੀਜ਼ਾਂ ਦਾ ਧੰਨਵਾਦ ਅੱਜ ਤਰੁੰ ਦੇ ਪਾਪਾ ਉੱਪਰੋਂ ਦੀ ਦੇਖਦੇ ਹੋਣਗੇ ਤਾਂ ਅਸ਼ੀਰਵਾਦ ਦਿੰਦੇ ਹੋਣਗੇ ਅੱਜ ਖੁਸ਼ ਹੁੰਦੇ ਹੋਣਗੇ ਮੈਂ ਫੇਰ ਤੁਹਾਡੇ ਚੈਨਲ ਨਾਲ ਹੀ ਧੰਨਵਾਦ ਕਰਨਾ ਚਾਹੂੰਗਾ ਮਾਨ ਸਰਕਾਰ ਦਾ ਭਗਵੰਤ ਸਿੰਘ ਮਾਨ ਦਾ ਮੈਂ ਮੀਤ ਖਾਇਰ ਸਾਹਿਬ ਦਾ ਮੈਂ ਸਾਡੀਆਂ ਸਰਕਾਰਾਂ ਦਾ ਏਡੀਸੀ ਸਾਹਿਬ ਦਾ ਡੀਸੀ ਸਾਹਿਬ ਦਾ ਲੁਧਿਆਣੇ ਦੇ ਔਰ ਖੰਨੇ ਦੇ ਸਾਰੇ ਪ੍ਰਸ਼ਾਸਨ ਦਾ ਔਰ ਸਾਰੇ ਤਮਾਮ ਮੈਂ ਫੇਰ ਕਹਾਂਗਾ ਮੈਂ মিডিਆ ਦਾ ਰੀੜੀਆਂ ਦੋਸਤ ਮੈਂ মিডিਆ ਦਾ ਰੇਣੀ ਆ ਚਾਹੇ ਪੇਪਰ মিডিਆ ਹੈ ਚਾਹੇ ਇਲੈਕਟ੍ਰੋਨਿਕ মিডিਆ ਵੈ ਸਤਸ਼ਤ ਬਰਨਾਮ ਹੈ ਤੁਹਾਨੂੰ মিডিਆ ਵਾਲਿਆਂ ਨੂੰ ਕਿਉਂਕਿ ਤੁਸੀਂ ਲੋਕਾਂ ਨੇ ਪ੍ਰਜਾਤੰਤਰ ਜਿੰਦਾ ਰੱਖਿਆ ਹੋਇਆ ਹੈ ਤੁਸੀਂ ਹੋ ਤੇ ਮੈਂ ਕਹਾਗਾ ਕਿ ਹਲੇ ਹੱਕ ਸੱਚ ਜਿੰਦਾ ਵੈ ਡੈਮੋਕ੍ਰੇਸੀ ਜਿੰਦਾ ਵੈ ਸੋ ਪੰਜਾਬ ਦੇ ਲੋਕਾਂ ਦੇ ਲਈ ਇਹ ਲੜਾਈ ਆਪਾਂ ਸਾਰੇ ਮਿਲ ਕੇ ਇਸੇ ਤਰ੍ਹਾਂ ਜਾਰੀ ਰੱਖਾਂਗੇ ਤੇ ਜਿਨ੍ਹਾਂ ਦਾ ਹੱਕ ਬਣਦਾ ਵੈ ਉਹਨਾਂ ਦਾ ਹੱਕ ਦਿਵਾਉਂਦੇ ਰਾਵਾਂਗੇ ਧੰਨਵਾਦ ਦੇਖੋ ਸਭ ਤੋਂ ਪਹਿਲਾਂ ਤਾਂ ਮੈਂ ਹਾਂ ਧੰਨਵਾਦ ਕਰੂੰਗਾ ਸਾਰੀ ਮੀਡੀਆ ਦਾ ਦਿਲੋਂ ਧੰਨਵਾਦ ਕਰੂੰਗਾ ਕਿ ਜੇ ਤੁਸੀਂ ਮੇਰੀ ਆਵਾਜ਼ بلند ਨਾ ਕਰਦੇ ਤਾਂ ਇਹ ممکن ਹੀ ਨਾ ਹੁੰਦਾ ਤੋਂ ਬਾਅਦ ਮੈਂ ਗੁਰਪਾਜੀ ਦਾ ਧੰਨਵਾਦ ਕਰੂੰਗਾ ਜਿਨ੍ਹਾਂ ਨੇ ਇਹਨਾਂ ਕੁਝ ਮੇਰੇ ਲਈ ਕਰਿਆ ਇੱਕ ਈਸ਼ਰ ਭਾਜੀ ਨੇ ਚੰਡੀਗੜ੍ਹ ਤੋਂ ਔਰ ਕਈ ਹੈ ਜੀ ਨਾਮ ਨੇ ਜਿਹੜੇ ਮੈਂ ਲਿਸਟ ਬਹੁਤ ਲੰਬੀ ਨਹੀਂ ਲੈ ਸਕਦਾ ਤਾਂ ਇੱਕੋ ਵਾਰਡ ਚ ਦਿਲੋਂ ਧੰਨਵਾਦ ਰਾਹੂੰਗਾ ਔਰ ਹਮੇਸ਼ਾ ਆਪਣੇ ਬੱਚੇ ਨੂੰ ਇਹ ਕਹਿੰਦਾ ਰਹੂੰਗਾ ਕਿ ਔਖੇ ਟਾਈਮ ਮੇਰੇ ਖੁੱਦੇ ਪੰਜਾਬ ਦੇ ਵਾਤੀ ਮੇਰੇ ਕੰਮ ਆਏ। ਔਰ ਮੈਂ মিডিਆ ਦਾ ਦਾ ਦਿਨੋ ਧੰਨਵਾਦ ਕਰਦੇ ਆ ਨਾਲ ਦੀ ਨਾਲ ਮੈਂ ਆਪਣੇ ਪੰਜਾਬ ਦੀ ਸਰਕਾਰਾਂ ਦਾ ਆਪਣੇ ਏਡੀਸੀ ਸਾਹਿਬ ਡੀਸੀ ਮੈਡਮ ਐਮਐਲਏ ਖੰਨਾ ਤੇ ਈਓ ਸਾਹਿਬ ਦਾ ਦਿਲੋ ਧੰਨਵਾਦ ਕਰਦਾ ਹਾਂ। ਮੈਨੂੰ ਡੀਸੀ ਮੈਡਮ ਦੇ ਏਡੀਸੀ ਸਾਹਿਬ ਵੱਲੋਂ ਖੰਨਾ ਦੇ ਨਗਰ ਨਿਗਮ ਦੇ ਵਿੱਚ ਕਲਰਕ ਦੀ ਪੋਸਟ ਤੇ ਇਹਨਾਂ ਨੇ ਕੱਲ ਮੈਨੂੰ ਜੁਆਇਨ ਕਰਾਇਆ ਕਿੰਨੀ ਤਨਖਾਹ ਦੇਣਗੇ ਤੁਹਾਨੂੰ ਵੀ ਉਹ ਹੀ ਡੀਸੀ ਰੇਟ ਤੇ ਦੇਣਗੇ 13500 ਸਟਾਰਿੰਗ ਤੇ ਮੈਨਾਂ ਇਹ ਵੀ ਵਾਦਾ ਕੀਤਾ ਗਿਆ ਕਿ ਅਸੀਂ ਜਲਦੀ ਤੈਨੂੰ ਪੱਕਿਆਂ ਦੇ ਵਿੱਚ ਵੀ ਕਰਾਂਗੇ ਅਸਲ ਜਿਸ ਤਰ੍ਹਾਂ ਤੁਸੀਂ ਪਾਪਾ ਪਿਛਲੇ ਦਿਨੀ ਵੀ ਦੱਸ ਦਬਿਆਨ ਕੀਤਾ ਤੁਸੀਂ ਕਿ ਤੁਸੀਂ ਇਕੱਲੇ ਆਉਂਦੇ ਸੀ ਕਿ ਇਕੱਲਾ ਤੁਹਾਡਾ ਭਰਾ ਜਿਹੜਾ ਤੁਹਾਨੂੰ ਲੈਣ ਵਾਸਤੇ ਆਉਂਦਾ ਸੀ ਕਿਤੇ ਨਾ ਕਿਤੇ ਲੱਗਦਾ ਕਿ ਹੁਣ ਉਹ ਜਿਹੜੇ ਦੁੱਖ ਨੇ ਉਹ ਦਰਦ ਜਿਹੜੇ ਭੁੱਲ ਜਾਣਗੇ ਕਿਉਂਕਿ ਰੱਬ ਨੇ ਕਿਤੇ ਨਾ ਕਿਤੇ ਜਾਂ ਸੁਣ ਲਈ ਥੋੜੀ ਬਹੁਤ ਸੁਣਵਾਈ ਹੋਈ ਹੈ ਜੀ ਦੇਖੋ ਕਹਿੰਦੇ ਨਾ ਕਿ 12 ਸਾਲ ਬਾਅਦ ਤਾਂ ਰੂੜੀ ਦੇ ਵੀ ਭਾਗ ਲੱਗ ਜਾਂਦੇ ਮੈਨੂੰ ਤਾਂ ਫੇਰ 27 ਸਾਲ ਹੋ ਗਏ ਮੈਨੂੰ ਤਾਂ ਡਬਲ ਲੱਗੇ ਤਾਂ ਮੈਂ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ ਵੀਰੋ ਚਾਹੇ ਜਿਨੇ ਇੱਕ ਇੱਕ ਪੈਸੇ ਦੀ ਵੀ ਮੇਰੀ ਮਦਦ ਕਰੀ ਆ ਮੈਂ ਉਹਦਾ ਵੀ ਦਿਲੋਂ ਧੰਨਵਾਦ ਕਰਦਾ ਜਿਹਨੇ ਮੇਰਾ ਅੱਜ ਪੰਜਾਬ ਦੇ ਪੁੱਤ ਦਾ ਇੱਕ ਦੂਜੇ ਪੰਜਾਬ ਪੁੱਤ ਦੇ ਆ ਮਨਨ ਦਰਦ ਸਮਝਿਆ ਤੇ ਮੇਰੀ ਬਾਹ ਪਾੜੀ ਤੇ ਮੈਨੂੰ 9 ਲੱਖ ਦੇ ਕੇ ਮੇਰੇ ਸਿਰੋ ਛੱਤ ਜਿਹੜੀ ਚਲੀ ਜਾਣੀ ਸੀ ਉਹ ਬਚਾ ਤੀ ਚੰਡੀਗੜ੍ਹ ਵਾਲੇ ਜੀ ਔਰ ਚੰਡੀਗੜ੍ਹ ਤੋਂ ਇਸ਼ਰਪਾਈ ਜੀ ਨੇ ਯੂਵਾਨੇਤਾ ਨੇ ਉਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਇਹ ਨਹੀਂ ਦੇਖਿਆ ਦਿਨ ਰਾਤ ਨਹੀਂ ਦੇਖੀ ਉਹ ਮੇਰੇ ਨਾਲ ਖੜੇ ਰਹੇ ਕਿਤੇ ਨਾ ਕਿਤੇ ਤੁਹਾਡੇ ਪਾਪਾ ਦਾ ਸੁਪਨਾ ਵੀ ਪੂਰਾ ਹੋਇਆ ਜੀ ਮੇਰੇ ਫਾਦਰ ਦਾ ਬਹੀ ਜਿੱਦੀਆਂ ਤੋਂ 2 ਸਾਲ ਪਹਿਲੇ ਚਲੇ ਗਏ ਓਏ ਪਾਗਲਾ ਓਏ ਡੈਡੀ ਅੱਜ ਵੀ ਨਾਲ ਆਸ਼ੀਰਵਾਦ ਦੇਂਦੇ ਬੇ ਕਮਲਿਆ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦੇਖ ਤੂੰ ਇੰਸਪੀਰੇਸ਼ਨ ਹੈ ਤੈਨੂੰ ਦੇਖ ਕੇ ਤੈਨੂੰ ਕੈਮਰੇ ਦੇ ਅੱਗੇ ਲੱਖਾਂ ਨੌਜਵਾਨ ਦੇਖਦੇ ਹੋਣਗੇ ਲੱਖਾਂ ਨੌਜਵਾਨ ਦੇਖਦੇ ਹੋਣਗੇ ਤਰੁੰ ਦੀ ਮਿਹਨਤ ਨੂੰ ਔਰ ਦੇਖ ਕੇ ਤਰੁੰ ਤੋਂ ਉਹ ਮਿਹਨਤ ਕਰਨਗੇ ਉਹ ਹੋਰ ਅੱਗੇ ਵਧਣਗੇ ਉਹ ਅੱਗੇ ਵਧਣਗੇ ਉਹ ਦੇਸ਼ ਲਈ ਖੜਨਗੇ ਇਸ ਦੇਸ਼ ਲਈ ਇੰਡੀਆ ਜਿਹੜਾ ਇੱਥੇ ਵੱਸਦਾ ਮੈਂ ਇੱਥੇ ਵੱਸਦਾ ਇੱਥੇ ਇੱਥੇ ਵੱਸਦਾ ਸੋ ਮੈਂ ਫੇਰ ਕਹਾਂਗਾ ਕਿ ਖੇਡ ਜਾਰੀ ਰੱਖਿਓ ਦੋਸਤ ਖੇਡ ਜਾਰੀ ਰੱਖਿਓ ਖੇਡਾਂ ਨਾਲ ਪਿਆਰ ਕਰਿਓ ਸਾਨੂੰ ਮਾਣ ਆਪਣੇ ਪੰਜਾਬ ਤੇ ਮਾਣ ਆਪਣੇ ਹਿੰਦੁਸਤਾਨ ਤੇ ਤਰੁਣ ਮਾਣ ਹੈ ਪੰਜਾਬ ਨੂੰ ਦੇਸ਼ ਨੂੰ ਤੇਰੇ ਤੇ ਯਾਰਾ ਮਾਣ ਆਪਣੇ ਪਾਪਾ ਲਈ ਕੀ ਕਹਿਣਾ ਚਾਹੋਗੇ ਦੋ ਸ਼ਬਦ ਮੈਂ ਹੀ ਕਹੂੰਗਾ ਕਿ ਐ ਜਾ ਫਾਦਰ ਮੈਨੂੰ ਜੇ ਮੈਂ ਸੱਤ ਜਨਮ ਲੈਵਾਂ ਤਾਂ ਐ ਹੀ ਫਾਦਰ ਇਹ ਫੈਮਲੀ ਮੈਨੂੰ ਚਾਹੀਦੀ ਹੈ ਉਹਨਾਂ ਦਾ ਦੇਣਾ ਪੂਰੀ ਜ਼ਿੰਦਗੀ ਨਹੀਂ ਦੇ ਸਕਦਾ ਵੀਰੇ ਮੈਂ ਮੰਨਦਾ ਕਿ ਮੈਨੂੰ ਉਹਨਾਂ ਨੇ ਕਦੇ ਹੈਂਡੀਕੈਪ ਮਹਿਸੂਸ ਨਹੀਂ ਹੋਣ ਦਿੱਤਾ ਉਹਨੇ ਇੱਕ ਗੱਲ ਕਹੀ ਕਿ ਬੇਟਾ ਤੂੰ ਹਰ ਇੱਕ ਕੁਝ ਕਰ ਸਕਦਾ ਅੱਗੇ ਤਾਂ ਕਹਿਣਾ ਵੀ ਨਹੀਂ ਤੂੰ ਹੈਂਡੀਕੈਪ ਹੈ ਹੈਂਡੀਕੈਪ ਉਹ ਹੁੰਦਾ ਜਿਹੜਾ ਸਭ ਕੁਝ ਹੁੰਦੇ ਹੋਏ ਵੀ ਕੁਝ ਨਹੀਂ ਕਰ ਪਾਂਦਾ ਤੂੰ ਤਾਂ ਕਰਕੇ ਦਿਖਾਇਆ ਇਸ ਦੇਸ਼ ਦਾ ਨਾਮ ਰੋਸ਼ਨ 18 골ਡ ਮੈਡਲ ਮੈਨੂੰ ਕੋਈ ਹੋਰ ਕੋਈ ਵੀ ਕਿਸੇ ਵੀ ਮਕਾਮ ਤੇ ਹੋਵੇ ਮੈਨੂੰ ਲੈ ਕੇ ਦਿਖਾਵੇ ਤੂੰ ਕਰਕੇ ਦਿਖਾਇਆ ਇਸ ਦੇਸ਼ ਲਈ ਸਭ ਦਾ ਫੇਰ ਦਿਲੇਵਾਦ ਧੰਨਵਾਦ ਕਰਦਾ ਤੇ ਇੱਕ ਜਰੂਰ ਕਹੂੰਗਾ ਭਾਰਤ ਮਾਤਾ ਕੀ ਜੈ ਭਾਰਤ ਮਾਤਾ ਕੀ ਜੈ ਮੈਂ ਮੀਡੀਆ ਦਾ ਰੀੜੀਆਂ ਦੋਸਤ ਮੈਂ মিডিਆ ਦਾ ਰੇਣੀ ਆ ਚਾਹੇ ਪੇਪਰ মিডিਆ ਹੈ ਚਾਹੇ ਇਲੈਕਟ੍ਰੋਨਿਕ মিডিਆ ਵਾ ਸਤਿ ਸ਼੍ਰੀ ਅਕਾਲ ਹੈ ਤੁਹਾਨੂੰ মিডিਆ ਵਾਲਿਆਂ ਨੂੰ ਧੰਨਵਾਦ